ਕਾਲੇ ਤੋਂ ਬਾਅਦ ਹੁਣ ਨੀਲੀ ਨਿੱਕਰਾਂ ਵਾਲਿਆਂ ਦਾ ਆਤੰਕ। ਪਰਿਵਾਰ ਗਿਆ ਹੋਇਆ ਸੀ ਕਸ਼ਮੀਰ, ਪਿੱਛਿਓਂ ਕਰ ਗਏ ਕੰਮ, ਬਣ ਗਈ ਵੀਡੀਓ। ਜੀ ਹਾਂ, ਤੁਸੀਂ ਕਾਲੇ ਕੱਛੇ ਵਾਲਿਆਂ ਬਾਰੇ ਤਾਂ ਸੁਣਿਆ ਹੋਣਾ, ਪਰ ਫਿਲੌਰ 'ਚ ਨੀਲੀਆਂ ਨਿੱਕਰਾਂ ਵਾਲਿਆਂ ਦਾ ਆਤੰਕ ਵੇਖਣ ਨੂੰ ਮਿਲਿਆ। ਇੱਥੋਂ ਦੇ ਗੋਪਾਲ ਇਨਕਲੇਵ ਇਲਾਕੇ ਦੇ ਇਸ ਘਰ ਨੂੰ ਇਸ ਗੈਂਗ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਜੀ ਕਸ਼ਮੀਰ ਗਏ ਹੋਏ ਸੀ। ਘਰ 'ਚ ਸਿਰਫ ਮੁਨੀਸ਼ ਨਾਮ ਦਾ ਇੱਕ ਨੌਜਵਾਨ ਮੌਜੂਦ ਸੀ, ਜੋ ਐਸੇ ਮਕਾਨ 'ਚ ਪੀਜੀ 'ਚ ਰਹਿੰਦਾ ਹੈ। ਉਸਨੇ ਸਤਾਰਾਂ ਜੁਲਾਈ ਨੂੰ ਫੋਨ ਕਰਕੇ ਪਰਿਵਾਰ ਨੂੰ ਦੱਸਿਆ ਕਿ ਉਸ ਨੂੰ ਇੱਕ ਕਮਰੇ 'ਚ ਬੰਦ ਕਰਕੇ ਇਹ ਨੀਲੀਆਂ ਨਿੱਕਰਾਂ ਵਾਲੇ ਘਰ ਦਾ ਸਾਰਾ ਸਮਾਨ ਲੁੱਟ ਕੇ ਲੈ ਗਏ।
ਤੇ ਮੈਂ ਇੱਥੇ ਚੌਦਾਂ ਸਾਲ ਤੋਂ ਰਹਿ ਰਹੀ ਹਾਂ ਸਰ, ਤੇ ਚੌਦਾਂ ਸਾਲ ਵਿੱਚ ਕਦੀ ਵੀ ਇੱਥੇ ਇਦਾਂ ਦੀ ਵਾਰਦਾਤ ਨਹੀਂ ਹੋਈ ਜੋ ਸੋਲਾਂ ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਹੈ। ਚੋਰੀ ਚੋਰੀ ਹੋਈ ਹੈ, ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ। ਜਿਸ ਵਿੱਚ
ਕੀ ਕੀ ਸਮਾਨ ਚੋਰੀ ਹੋਇਆ? ਕੌਣ ਸੀ ਤੇ ਘਰ 'ਚ?
ਘਰ ਵਿੱਚ ਜੀ ਕੋਈ ਨਹੀਂ ਸੀ, ਮੇਰੇ ਗੈਸਟ ਆਏ ਹੋਏ ਐਨ ਆਰ ਆਈ, ਮੇਰੀ ਨਨਾਣ ਆਈ ਹੋਈ ਹੈ, ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਤੇ ਉਸ ਦੌਰਾਨ ਇਹ ਚੋਰੀ ਹੋਈ ਆ। ਤੇ ਘਰ ਦੇ ਵਿੱਚ ਮੇਰਾ ਇੱਕ ਕਿਰਾਏਦਾਰ ਹੈ, ਮਤਲਬ ਪੰਜ ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ। ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ, ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ, ਬਾਹਰ ਦੀ ਲੋਕ ਲਗਾ ਕੇ ਉਹਨੂੰ ਸਵੇਰੇ ਪਤਾ ਲੱਗਾ, ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ ਕਿ ਮੈਨੂੰ ਕਿਸੇ ਨੇ ਬਾਹਰੋਂ ਲੌਕ ਕੀਤਾ ਹੋਇਆ ਆ। ਸੋਨਾ ਤਕਰੀਬਨ ਜੀ ਨਨਾਣ ਹੋਣਾ, ਮੇਰੇ ਨਨਾਣ ਸੀ, ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉੱਥੋਂ ਨਾਲ ਲੈ ਆਏ ਸੀ ਸੋਨਾ। ਜੋ ਮੇਰਾ ਘਰ ਦੇ ਵਿੱਚ ਸੋਨਾ ਪਿਆ ਸੀ ਸਾਡਾ ਤਕਰੀਬਨ ਪਲੱਸ ਤੀਹ ਲੱਖ ਪਲੱਸ ਸੋਨਾ ਸੀਗਾ ਜੋ ਸਾਡੇ ਘਰ ਚੋਂ ਚੋਰੀ ਹੋਇਆ ਆ। ਤੇ ਉਸ ਤੋਂ ਬਿਨਾਂ ਮੇਰੀ ਬੇਟੀ ਬਾਹਰ ਜਾ ਕੇ ਆਈ ਆ, ਮੇਰੇ ਕੋਲ ਡਾਲਰ ਸੀ, ਮੇਰੀ ਨਨਾਣ ਹੋਣਾ ਕੋਲ ਉਹਨਾਂ ਦੀ ਬਾਹਰਲੀ ਕਰੰਸੀ ਸੀ।
ਕਿੰਨੇ ਕੁ ਡਾਲਰ ਹੋਣਗੇ ਅੰਦਾਜ਼ਾ?
ਪਰਿਵਾਰ ਮੁਤਾਬਕ ਇਹ ਨੀਲੀਆਂ ਨਿੱਕਰਾਂ ਵਾਲਾ ਗੈਂਗ ਸਤਾਈ ਤੋਲੇ ਸੋਨੇ ਦੇ ਗਹਿਣੇ, ਤਿੰਨ ਲੱਖ ਦੀ ਕੀਮਤੀ ਘੜੀਆਂ ਤੇ ਤਿੰਨ ਲੱਖ ਦੀ ਨਗਦੀ ਲੁੱਟ ਕੇ ਫਰਾਰ ਹੋ ਗਏ ਨੇ। ਲੁੱਟ ਦੀ ਇਹ ਸਾਰੀ ਵਾਰਦਾਤ ਘਰ 'ਚ ਲੱਗੇ ਸੀਸੀਟੀਵੀ ਕੈਮਰਿਆਂ 'ਚ ਵੀ ਕੈਦ ਹੋ ਗਈ, ਜਿਸ ਦੀ ਫੁਟੇਜ 'ਚ ਨੀਲੀ ਨਿੱਕਰ ਗੈਂਗ ਘਰ 'ਚ ਘੁੰਮਦਾ ਤੇ ਫਰੋਲਾ ਫਰਾਲੀ ਕਰਦਾ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਕਿ ਪੰਜ ਦੇ ਕਰੀਬ ਲੁਟੇਰਿਆਂ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
सोलह तारीख की रात को जब मैं सोया था तो सब ठीक था, सब नॉर्मल था। मैंने सब लॉक वगैरह लगा के अपनी कैमरा वगैरह सब ऑन होते जैसे यूजुअली। पर रात को जब मैं सवेरे जब उठा सतारह तारीख की सवेरे, तो मेरा दरवाज़ा नहीं खुल रहा था। तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है। तो घर पे तो कोई था नहीं, तो मेरा लॉक कैसे लग गया फिर बाहर से? तो फिर मैंने बाहर आसपास लोगों को जो मेरे नोन में है, यहाँ पे ए डी जी पी जी हैं और यहाँ साथ में मेरे नोन है, तो मैंने उनको कॉल किया सुबह सुबह। तो फिर वो एक लड़के ने मेरा फ़ोन उठाया, तो वो फ़ोन जैसे ही उसने उठाया तो फिर वो भागे हुए आया, तो उसने देखा ऊपर आके। मैंने उसको बोला कि मैं क्या गेट वगैरह देख, सब कुछ देख, क्योंकि मैं तो लॉक हूँ तो मेरे को पता नहीं है। तो वो फिर आया तो उसने देखा कि गेट वगैरह, भैया गेट तो खुला पड़ा है सारा कुछ।
ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਸਨਸਨੀ ਫੈਲੀ ਹੋਈ ਹੈ। ਪਰਿਵਾਰ ਇਹਨਾਂ ਮੁਲਜ਼ਮਾਂ ਦੀ ਜਲਦ ਗ੍ਰਿਫਤਾਰੀ ਦੀ ਮੰਗ ਕਰ ਰਿਹਾ ਹੈ। ਪੁਲਿਸ ਵੀ ਦਾਅਵਾ ਕਰ ਰਹੀ ਹੈ ਕਿ ਇਹਨਾਂ ਲੁਟੇਰਿਆਂ ਨੂੰ ਜਲਦ ਕਾਬੂ ਕੀਤਾ ਜਾਵੇਗਾ।
ਤੇ ਗੋਪਾਲ ਕਲੋਨੀ ਦੇ ਵਿੱਚ ਨਾ ਇੱਕ ਸੋਲਾਂ ਤਰੀਕ ਰਾਤ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਘਰ 'ਚ ਵੜ ਕੇ ਚੋਰੀ ਕੀਤੀ ਗਈ, ਜਿਸ ਸੰਬੰਧੀ ਜਿਹੜੀ ਐਫ ਆਈ ਆਰ ਦੋ ਸੌ ਚੌਵੀ ਉਹ ਹੀ ਦਰਜ ਕੀਤੀ ਸੀ ਤੇ ਜਿਹੜੀ ਆਪਣੇ ਹੈਗੇ ਨੇ ਨੀਤੂ ਥਾਪਰ ਦੇ ਬਿਆਨ ਤੇ ਪਰਚਾ ਦਰਜ ਹੋਇਆ।
ਠੀਕ ਹੈ। ਹੂੰ।
ਤਫਤੀਸ਼ ਸਾਡੀ ਚੱਲਦੀ ਪਈ ਹੈ ਤੇ ਛੇਤੀ ਇਹਨੂੰ ਹੱਲ ਕੀਤਾ ਜਾਵੇਗਾ।
ਪਰਿਵਾਰ ਨੇ ਦੱਸਿਆ ਕਿੰਨੇ ਕੁ ਲੱਖ ਦੀ ਹੋ ਗਈ ਚੋਰੀ ਅੰਦਾਜ਼ੇ?
ਸਾਨੂੰ ਇਹਨਾਂ ਦੱਸਿਆ ਵੀ ਗਹਿਣੇ ਚੋਰੀ, ਬਾਅਦ ਚ ਸਾਨੂੰ ਲਿਸਟ ਪ੍ਰੋਵਾਈਡ ਕਰਨਗੇ ਵੀ ਕੀ ਕੀ ਸਮਾਨ ਚੋਰੀ ਹੋਇਆ।
ਜੀ ਹਾਂ, ਹੁਣ ਪੁਲਿਸ ਦੇ ਲਈ ਵੀ ਇਹ ਨੀਲੀ ਨਿੱਕਰਾਂ ਵਾਲੇ ਗੈਂਗ ਨੂੰ ਫੜਨਾ ਇੱਕ ਵੱਡੀ ਚੁਣੌਤੀ ਬਣ ਗਿਆ, ਕਿਉਂਕਿ ਇਹਨਾਂ ਦਾ ਖੌਫ ਇਲਾਕੇ 'ਚ ਫੈਲਣ ਲੱਗ ਪਿਆ। ਵੇਖਣਾ ਹੋਵੇਗਾ ਕਿ ਇਹ ਗੈਂਗ ਕਦੋਂ ਕਾਬੂ ਕੀਤਾ ਜਾਂਦਾ ਹੈ। PTC News ਦੇ ਲਈ ਫਿਲੌਰ ਤੋਂ ਮੁਨੀਸ਼ ਬਾਵਾ ਦੀ ਰਿਪੋਰਟ।